ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 826 ਤੋਂ ਲੈ ਕੇ 827 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਬਿਲਾਵਲ ਮਹੱਲਾ ਪੰਜਵਾਂ। ਆਪਣਾ ਪ੍ਰਭ ਆਇਆ ਚੀਤ, ਦੁਸ਼ਮਨ ਦੁਸ਼ਟ ਰਹੇ ਝਖ ਮਾਰਤ। ਕੁਸਲ ਪਿਆ ਮੇਰੇ ਭਾਈ ਮੀਤ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਜਿਸ ਵੀ ਜੀਵ ਨੂੰ ਪਰਮੇਸ਼ਰ ਚੇਤੇ 'ਚ ਰਹਿੰਦਾ ਹੈ, ਹਰ ਵਕਤ ਜਿਹਦੇ ਚਿੱਤ ਵਿੱਚ ਪਰਮੇਸ਼ਰ ਵਸਿਆ ਰਹਿੰਦਾ ਹੈ, ਉਹਦਾ ਕੋਈ ਵੀ ਕੁਛ ਵਿਗਾੜ ਨਹੀਂ ਸਕਦਾ। ਜਿਹੜੇ ਕੋਈ ਉਹਦੇ ਦੁਸ਼ਮਣ ਨੇ, ਵੈਰੀ ਨੇ, ਉਹ ਯਤਨ ਕਰਦੇ ਨੇ ਵੀ ਉਹਦਾ ਕੁਛ ਮਾੜਾ ਕੀਤਾ ਜਾਵੇ, ਪਰ ਉਹ ਕਰ ਨਹੀਂ ਪਾਉਂਦੇ, ਥੱਕ ਜਾਂਦੇ ਨੇ ਯਤਨ ਕਰ ਕਰਕੇ। ਅਤੇ ਜਿਹੜਾ ਉਹ ਜੀਵ ਹੁੰਦਾ, ਉਹਦੇ ਮਨ ਵਿੱਚ ਪਰਮੇਸ਼ਰ ਦੇ ਚਿੱਤ ਵਿੱਚ ਵਸਣ ਕਰਕੇ ਹਮੇਸ਼ਾ ਆਨੰਦ ਬਣਿਆ ਰਹਿੰਦਾ। ਗਈ ਬਿਆਦ ਉਪਾਦ ਸਭ ਨਾਸੀ, ਅੰਗੀਕਾਰ ਕੀਓ ਕਰਤਾਰ। ਸਾਂਤ ਸੂਖ ਅਰ ਆਨੰਦ ਕਨੇਰੇ, ਪ੍ਰੀਤਮ ਨਾਮ ਹਿਰਦੈ ਉਰ ਧਾਰ। ਸਾਂਤ ਸੂਖ ਅਰ ਆਨੰਦ ਕਨੇਰੇ, ਪ੍ਰੀਤਮ ਨਾਮ ਹਿਰਦੈ ਉਰ ਹਾਰ। ਜਿਹੜੇ ਕਹਿੰਦੇ ਪਰਮੇਸ਼ਰ ਦੇ ਨਾਮ ਨੂੰ ਹਿਰਦੇ ਵਿੱਚ ਵਸਾ ਕੇ ਰੱਖਦੇ ਨੇ, ਉਹਨਾਂ ਨੂੰ ਸਦਾ ਹੀ ਸ਼ਾਂਤੀ, ਸੁੱਖ, ਆਨੰਦ ਵਿੱਚ ਰਹਿੰਦੇ ਨੇ। ਪਰਮੇਸ਼ਰ ਉਹਨਾਂ ਦੀ ਮਦਦ ਕਰਦਾ ਹੈ, ਉਹਨਾਂ ਦੇ ਸਾਰੇ ਤਰ੍ਹਾਂ ਦੇ ਦੁੱਖ ਖਤਮ ਹੋ ਜਾਂਦੇ ਨੇ, ਰੋਗ ਖਤਮ ਹੋ ਜਾਂਦੇ ਨੇ, ਉਹਨਾਂ ਦੇ ਨਾਲ ਕੋਈ ਠੱਗੀ ਫਰੇਬ ਨਹੀਂ ਕਰ ਸਕਦਾ। ਜੀਉ ਪਿੰਡ ਤਨ ਰਾਸ ਪ੍ਰਭ ਤੇਰੀ, ਤੂੰ ਸਮਰੱਥ ਸੁਆਮੀ ਮੇਰਾ। ਦਾਸ ਆਪਣੇ ਕੋ ਰਾਖਨ ਹਾਰਾ, ਨਾਨਕ ਦਾਸ ਸਦਾ ਹੈ ਚੇਰਾ। ਕਹਿੰਦੇ ਹੇ ਪਰਮੇਸ਼ਰ ਜੀ, ਮੇਰੀ ਜਿੰਦ, ਮੇਰਾ ਸਰੀਰ, ਇਹ ਸਭ ਮੇਰਾ ਧਨ ਰਾਸ ਸਭ ਕੁਛ ਤੇਰਾ ਹੈ। ਤੂੰ ਮੇਰਾ ਸੁਆਮੀ ਹੈ, ਮੇਰਾ ਮਾਲਕ ਹੈ, ਸਭ ਕੁਛ ਕਰਨ ਕਾਰਨ ਸਮਰੱਥ ਹੈ। ਕਹਿੰਦੇ ਨਾਨਕ ਦਾਸ ਹੈ ਤੇਰਾ, ਸਦਾ ਹੀ ਤੇਰਾ ਚੇਲਾ ਹੈ। ਤੂੰ ਆਪਣੇ ਦਾਸ ਨੂੰ ਸਦਾ ਹੀ ਰੱਖਣ ਵਾਲਾ ਹੈ, ਆਪਣੇ ਦਾਸ ਦੀ ਸਦਾ ਹੀ ਰੱਖਿਆ ਕਰਨ ਵਾਲਾ ਹੈ। ਬਿਲਾਵਲ ਮਹੱਲਾ ਪੰਜਵਾਂ। ਗੋਬਿੰਦ ਸਿਮਰ ਹੋਆ ਕਲਿਆਣ, ਮਿਟੀ ਉਪਾਦ ਪਿਆ ਸੁਖ ਸਾਚਾ, ਅੰਤਰ ਜਾਮੀ ਸਿਮਰਿਆ ਜਾਣ। ਰਹਾਉ।
ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਿਸ ਵੀ ਜੀਵ ਨੇ ਪਰਮੇਸ਼ਰ ਨੂੰ ਸਿਮਰਿਆ ਹੈ, ਉਹਦਾ ਸਦਾ ਹੀ ਭਲਾ ਹੋਇਆ ਹੈ। ਉਹਦੇ ਨਾਲ ਕੋਈ ਧੋਖਾ, ਠੱਗੀ, ਫਰੇਬ ਨਹੀਂ ਹੁੰਦਾ। ਉਹ ਉਸ ਪਰਮੇਸ਼ਰ ਨੂੰ ਜੋ ਸਭ ਦੇ ਅੰਦਰ ਦੀ ਜਾਣਨ ਵਾਲਾ ਹੈ, ਉਹਨੂੰ ਸਦਾ ਸਿਮਰਦਾ ਹੈ ਤੇ ਉਸ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਪਾਉਂਦਾ ਹੈ, ਫਿਰ ਉਹਨੂੰ ਸਾਰੇ ਸੁੱਖ ਮਿਲਦੇ ਨੇ। ਜਿਸ ਕੇ ਜੀ ਤਿਨ ਕੀਏ ਸੁਖਾਲੇ, ਭਗਤ ਜਨਾ ਕੋ ਸਾਚਾ ਤਾਣ। ਦਾਸ ਆਪਣੇ ਕੀ ਆਪੇ ਰਾਖੀ, ਭੈ ਭੰਜਨ ਊਪਰ ਕਰਤੇ ਮਾਣ। ਜਿਸ ਪਰਮੇਸ਼ਰ ਨੇ ਕਹਿੰਦੇ ਜੀ ਪੈਦਾ ਕੀਤੇ ਨੇ, ਆਪਣੇ ਭਗਤ ਜਨਾਂ ਨੂੰ, ਆਪਣੇ ਜੀਵਾਂ ਨੂੰ ਸਦਾ ਹੀ ਸੁਖਾਲੇ ਰੱਖਦਾ। ਭਗਤ ਜਨਾਂ ਨੂੰ ਹਮੇਸ਼ਾ ਪਰਮੇਸ਼ਰ ਦੀ ਤਾਕਤ ਤੇ ਭਰੋਸਾ ਹੈ, ਪਰਮੇਸ਼ਰ ਦਾ ਹੀ ਤਾਣ ਹੈ। ਪਰਮੇਸ਼ਰ ਕਹਿੰਦੇ ਆਪਣੇ ਸੇਵਕ ਦੀ ਆਪ ਰੱਖਿਆ ਕਰਦਾ ਹੈ, ਆਪ ਇੱਜ਼ਤ ਰੱਖਦਾ ਹੈ। ਉਸ ਪਰਮੇਸ਼ਰ ਉੱਪਰ ਸਾਨੂੰ ਸਾਰਿਆਂ ਨੂੰ ਮਾਣ ਹੈ ਜੋ ਸਾਡੇ ਡਰ ਦੂਰ ਕਰਨ ਵਾਲਾ ਹੈ। ਸਾਡੇ ਡਰ ਪਰਮੇਸ਼ਰ ਹੀ ਦੂਰ ਕਰ ਸਕਦਾ ਹੈ, ਕਿਉਂਕਿ ਆਪ ਨਿਰਭਉ ਹੈ। ਭਈ ਮਿਤਰਾਈ ਮਿਟੀ ਬੁਰਾਈ, ਦੁਸ਼ਟ ਦੂਤ ਹਰ ਕਾਢੇ ਛਾਣ। ਭਈ ਮਿਤਰਾਈ ਮਿਟੀ ਬੁਰਾਈ, ਦੁਸ਼ਟ ਦੂਤ ਹਰ ਕਾਢੇ ਛਾਣ। ਸੂਖ ਸਹਿਜ ਆਨੰਦ ਘਨੇਰੇ, ਨਾਨਕ ਜੀਵੈ ਹਰ ਗੁਣੈ ਵਖਾਣ। ਫਿਰ ਕਹਿੰਦੇ ਜਿਹੜੇ ਵੈਰੀ ਹੁੰਦੇ ਨੇ ਸੇਵਕਾਂ ਦੇ, ਪਰਮੇਸ਼ਰ ਆਪ ਹੀ ਉਹਨਾਂ ਨੂੰ ਚੁਣ ਕੇ ਕੱਢ ਦਿੰਦਾ। ਉਹਨਾਂ ਦੇ ਮਨ ਦੇ ਵਿੱਚ ਫਿਰ ਸੇਵਕ ਦੇ ਲਈ ਬੁਰਾਈ ਨਹੀਂ ਰਹਿੰਦੀ, ਉਹ ਵੀ ਸੇਵਕ ਦੇ ਮਿੱਤਰ ਬਣ ਜਾਂਦੇ ਨੇ। ਨਾਨਕ ਜੀ ਕਹਿੰਦੇ ਨੇ ਪਰਮੇਸ਼ਰ ਦੇ ਗੁਣ ਗਾ ਗਾ ਕੇ ਅਸੀਂ ਆਤਮਿਕ ਜੀਵਨ ਪ੍ਰਾਪਤ ਕਰਦੇ ਹਾਂ ਤੇ ਸੁੱਖ ਤੇ ਆਨੰਦ ਤੇ ਆਤਮਿਕ ਅਡੋਲਤਾ ਵਿੱਚ ਟਿਕੇ ਰਹਿੰਦੇ ਹਾਂ। ਬਿਲਾਵਲ ਮਹੱਲਾ ਪੰਜਵਾਂ। ਪਾਰ ਬ੍ਰਹਮ ਪ੍ਰਭ ਭਏ ਕਿਰਪਾਲ, ਕਾਰਜ ਸਗਲ ਸਵਾਰੇ ਸਤਿਗੁਰ। ਜਪ ਜਪ ਸਾਧੂ ਭਏ ਨਿਹਾਲ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਜਦੋਂ ਪਰਮੇਸ਼ਰ ਆਪ ਕਿਰਪਾਲੂ ਹੁੰਦੇ ਨੇ, ਫਿਰ ਜੀਵ ਸੰਤ ਜਨਾਂ ਦੀ, ਸਾਧ ਜਨਾਂ ਦੀ ਸੰਗਤ ਦੇ ਵਿੱਚ ਉਸ ਪਰਮੇਸ਼ਰ ਦਾ ਨਾਮ ਜਪਦੇ ਨੇ ਤੇ ਫਿਰ ਸਤਿਗੁਰ ਦੀ ਕਿਰਪਾ ਸਦਕਾ ਪਰਮੇਸ਼ਰ ਦੁਆਰਾ ਉਹਨਾਂ ਦੇ ਸਾਰੇ ਕਾਰਜ ਆਪ ਸਵਾਰੇ ਜਾਂਦੇ ਨੇ।
ਅੰਗੀਕਾਰ ਕੀਆ ਪ੍ਰਭ ਆਪਣੈ, ਦੋਖੀ ਸਗਲੇ ਭਏ ਰਵਾਲ। ਕੰਠ ਲਾਏ ਰਾਖੇ ਜਨ ਆਪਣੇ, ਉਦਰ ਲਿਏ ਲਾਏ ਆਪਣੇ ਪਾਲ। ਜਿਸ ਸੇਵਕ ਦਾ ਕਹਿੰਦੇ ਪਰਮੇਸ਼ਰ ਨੇ ਆਪ ਰੱਖਿਆ ਕੀਤੀ, ਉਹਦਾ ਬੁਰਾ ਕਰਨ ਵਾਲੇ ਆਪ ਕਹਿੰਦੇ ਦੇਖਦੇ ਰਹਿ ਜਾਂਦੇ ਨੇ ਤੇ ਉਹਨਾਂ ਦੇ ਕੋਈ ਯਤਨ ਬੁਰਾਈ ਕਰਨ ਵਾਲੇ ਪੂਰੇ ਨਹੀਂ ਹੁੰਦੇ ਹੈ। ਪਰਮੇਸ਼ਰ ਕਹਿੰਦੇ ਉਹਨਾਂ ਨੂੰ ਆਪ ਆਪਣੇ ਗਲ ਦੇ ਨਾਲ ਲਾ ਕੇ ਰੱਖਿਆ ਕਰਦਾ, ਆਪਣਾ ਕਹਿੰਦੇ ਲੜ ਫੜਾ ਕੇ ਆਪਣੇ ਪੱਲੇ ਦੇ ਨਾਲ ਲਾ ਕੇ ਉਹਨਾਂ ਨੂੰ ਇਸ ਸੰਸਾਰ ਸਾਗਰ ਤੋਂ ਤਾਰ ਲੈਂਦਾ ਹੈ। ਸਹੀ ਸਲਾਮਤ ਮਿਲ ਘਰ ਆਏ, ਨਿੰਦਕ ਕੇ ਮੁਖ ਹੋਏ ਕਾਲ। ਕਹੁ ਨਾਨਕ ਮੇਰਾ ਸਤਿਗੁਰ ਪੂਰਾ, ਗੁਰ ਪ੍ਰਸਾਦ ਪ੍ਰਭ ਭਏ ਨਿਹਾਲ। ਕਹਿੰਦੇ ਜਿਹੜੇ ਸੇਵਕ ਜਨਾਂ ਦੀ ਨਿੰਦਾ ਕਰਦੇ ਨੇ ਉਹਨਾਂ ਨੂੰ ਮੂੰਹ ਦੀ ਖਾਣੀ ਪੈਂਦੀ ਆ, ਪਰ ਸੇਵਕ ਜਨ ਪਰਮੇਸ਼ਰ ਦਾ ਨਾਮ ਜਪ ਕੇ ਸਹੀ ਸਲਾਮਤ ਆਪਣੇ ਨਿੱਜ ਦੇ ਘਰ ਵਿੱਚ ਟਿਕੇ ਰਹਿੰਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਮੇਰਾ ਸਤਿਗੁਰ ਪੂਰਾ ਹੈ, ਉਸ ਪੂਰੇ ਸਤਿਗੁਰ ਦੀ ਕਿਰਪਾ ਸਦਕਾ ਪਰਮੇਸ਼ਰ ਜੀ ਮੇਰੇ ਤੇ ਪ੍ਰਸੰਨ ਨੇ, ਪਰਮੇਸ਼ਰ ਜੀ ਦੀ ਮਿਹਰ ਹੈ ਮੇਰੇ ਤੇ। ਬਿਲਾਵਲ ਮਹੱਲਾ ਪੰਜਵਾਂ। ਮੂਲ ਲਾਲਨ ਸਿਉ ਪ੍ਰੀਤ ਬਣੀ ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਹੁਣ ਮੇਰੀ ਪ੍ਰੀਤ ਪਰਮੇਸ਼ਰ ਦੇ ਨਾਲ ਪੈ ਗਈ ਹੈ, ਮੇਰਾ ਪ੍ਰੇਮ ਪਰਮੇਸ਼ਰ ਨਾਲ ਪੈ ਗਿਆ ਹੈ। ਕਹਿੰਦੇ ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੰਚ ਤਨੀ। ਕਹਿੰਦੇ ਹੁਣ ਪਰਮੇਸ਼ਰ ਨੇ ਜਿਹੜੀ ਇਹ ਪ੍ਰੇਮ ਵਾਲੀ ਰੱਸੀ ਆ, ਇਹ ਇਸ ਤਰ੍ਹਾਂ ਕਹਿੰਦੇ ਕੱਸ ਕੇ ਫੜੀ ਹੋਈ ਆ, ਪਰਮੇਸ਼ਰ ਨੇ ਉੱਧਰੋਂ ਤੇ ਮੈਂ ਇੱਧਰੋਂ, ਨਾ ਤਾਂ ਕਹਿੰਦੇ ਇਹ ਤੋੜਿਆਂ ਹੁਣ ਟੁੱਟ ਸਕਦੀ ਆ ਪ੍ਰੀਤ, ਨਾ ਇਹ ਪ੍ਰੀਤ ਹੁਣ ਛੱਡੀ ਜਾ ਸਕਦੀ ਆ। ਕਿ ਪ੍ਰੀਤ ਦੋਨੋਂ ਪਾਸੇ ਪੈਂਦੀ ਆ ਨਾ। ਦਿਨਸ ਰੈਨ ਮਨ ਮਾਹੇ ਬਸਤ ਹੈ, ਤੂੰ ਕਰ ਕਿਰਪਾ ਪ੍ਰਭ ਆਪਣੀ। ਬਲ ਬਲ ਜਾਉ ਸਿਆਮ ਸੁੰਦਰ ਕੋ, ਅਕਥ ਕਥਾ ਜਾ ਕੀ ਬਾਤ ਸੁਣੀ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਮੇਰੇ ਦਿਨ ਰਾਤ ਮਨ ਵਿੱਚ ਵਸਦਾ ਹੈ। ਕਹਿੰਦੇ ਇਹ ਹੁਣ ਤੂੰ ਆਪਣੀ ਕਿਰਪਾ ਕਰੀ ਰੱਖੀ ਮੇਰੇ ਤੇ। ਕਹਿੰਦੇ ਮੈਂ ਤੇਰੇ ਤੋਂ ਸਦਕੇ ਜਾਵਾਂ, ਉਹ ਪਰਮੇਸ਼ਰ ਕਹਿੰਦੇ ਜਿਹਦੇ ਬਾਰੇ ਸੁਣਿਆ ਕਿ ਉਹਦੀ ਬਾਬਤ ਕੋਈ ਪੂਰਾ ਬਿਆਨ ਨਹੀਂ ਕਰ ਸਕਦਾ, ਉਹਦਾ ਸਰੂਪ ਦੱਸਿਆ ਨਹੀਂ ਜਾ ਸਕਦਾ, ਉਸ ਪਰਮੇਸ਼ਰ ਤੋਂ ਮੈਂ ਸਦਕੇ ਜਾਂਦਾ ਹਾਂ।
ਜਨ ਨਾਨਕ ਦਾਸਨ ਦਾਸ ਕਹੀਅਤ ਹੈ, ਮੋਹਿ ਕਰੋ ਕਿਰਪਾ ਠਾਕੁਰ ਆਪਣੀ। ਕਹਿੰਦੇ ਮੈਂ ਤੇਰਾ ਦਾਸ ਨਾਨਕ, ਤੇਰੇ ਦਾਸਾਂ ਦਾ ਦਾਸ ਕਹਿੰਦੇ ਕਹਾਉਂਦਾ ਹਾਂ। ਤੂੰ ਹੁਣ ਤੇ ਕਹਿੰਦੇ ਮਾਲਕ ਜੀ ਮੇਰੇ ਤੇ ਕਿਰਪਾ ਕਰੀ ਰੱਖੀਂ, ਇਹ ਜਿਹੜੀ ਪ੍ਰੀਤ ਬਣੀ ਆ ਤੇਰੇ ਚਰਨਾਂ ਦੇ ਨਾਲ ਉਹ ਸਦਾ ਹੀ ਬਣੀ ਰਹੇ। ਨਾਨਕ ਜੀ ਤੇ ਆਪ ਪਰਮੇਸ਼ਰ ਦਾ ਰੂਪ ਨੇ, ਸਾਡੇ ਜੀਵਾਂ ਵੱਲੋਂ ਬੇਨਤੀ ਕਰ ਰਹੇ ਨੇ ਕਿ ਸਾਡੀ ਜੀਵਾਂ ਦੀ ਪਰਮੇਸ਼ਰ ਜੀ ਤੇਰੇ ਨਾਲ ਪਈ ਪ੍ਰੀਤ ਹੁਣ ਸਿਰੇ ਚੜ੍ਹ ਜਾਏ, ਕਦੇ ਛੁੱਟੇ ਨਾ। ਬਿਲਾਵਲ ਮਹੱਲਾ ਪੰਜਵਾਂ। ਹਰ ਕੇ ਚਰਨ ਜਪ ਜਾਉ ਕੁਰਬਾਨ, ਗੁਰ ਮੇਰਾ ਪਾਰ ਬ੍ਰਹਮ ਪਰਮੇਸ਼ਰ। ਤਾ ਕਾ ਹਿਰਦੈ ਧਰ ਮਨ ਧਿਆਨ ਰਹਾਉ। ਕਹਿੰਦੇ ਮੈਂ ਪਰਮੇਸ਼ਰ ਦੇ ਚਰਨਾਂ ਨੂੰ ਸਦਾ ਹੀ ਆਪਣੇ ਦਿਲ ਵਿੱਚ ਵਸਾ ਕੇ ਰੱਖਾਂ। ਮੈਂ ਪਰਮੇਸ਼ਰ ਦਾ ਨਾਮ ਜਪਦਾ ਤੇ ਪਰਮੇਸ਼ਰ ਤੋਂ ਸਦਾ ਹੀ ਕੁਰਬਾਨ ਜਾਵਾਂ। ਕਹਿੰਦੇ ਪਰ ਮੇਰਾ ਜਿਹੜਾ ਗੁਰੂ ਆ ਉਹ ਪਾਰ ਬ੍ਰਹਮ ਪਰਮੇਸ਼ਰ ਦਾ ਸਰੂਪ ਹੈ, ਉਹਦੇ ਚਰਨਾਂ ਦਾ ਧਿਆਨ ਵੀ ਮੈਂ ਆਪਣੇ ਮਨ ਵਿੱਚ ਧਰਦਾ ਹਾਂ। ਸਿਮਰ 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 ਸੁਖ ਦਾਤਾ, ਜਾ ਕਾ ਕੀਆ ਸਗਲ ਜਹਾਨ। ਰਸਨਾ ਰਵੋ ਏਕ ਨਰਾਇਣ, ਸਾਚੀ ਦਰਗਹਿ ਪਾਵੈ ਮਾਨ। ਰਸਨਾ ਰਵੋ ਏਕ ਨਾਰਾਇਣ, ਸਾਚੀ ਦਰਗਹਿ ਪਾਵੋ ਮਾਨ। ਕਹਿੰਦੇ ਉਹ ਪਰਮੇਸ਼ਰ ਜੋ ਸੁੱਖਾਂ ਦਾ ਦਾਤਾ ਹੈ, ਸਦਾ ਹੀ ਉਹਨੂੰ ਚੇਤੇ 'ਚ ਵਸਾਓ ਜਿਹਨੇ ਸਾਰਾ ਜਹਾਨ ਬਣਾਇਆ ਹੈ। ਕਹਿੰਦੇ ਹੇ ਮੇਰੀ ਰਸਨਾ, ਉਸ ਇੱਕ ਪਰਮੇਸ਼ਰ ਦੇ ਗੁਣ ਸਦਾ ਹੀ ਗਾ, ਉਹਦੇ ਗੁਣ ਗਾ ਗਾ ਕੇ ਉਹਦੀ ਦਰਗਾਹ ਦੇ ਵਿੱਚ ਮੰਨੀ ਜਾਏਗੀ, ਕਬੂਲ ਹੋ ਜਾਏਗੀ। ਸਾਧੂ ਸੰਗ ਪ੍ਰਾਪਤ ਜਾ ਕੋ, ਤਿਨ ਹੀ ਪਾਇਆ ਇਹ ਨਿਧਾਨ। ਗਾਵੋ ਗੁਣ ਕੀਰਤਨ ਨਿਤ ਸੁਆਮੀ, ਕਰ ਕਿਰਪਾ ਨਾਨਕ ਦੀਜੈ ਦਾਨ। ਕਹਿੰਦੇ ਇਹ ਜੋ ਪਰਮੇਸ਼ਰ ਦਾ ਨਾਮ ਜਪਣਾ, ਇਹ ਬਹੁਤ ਵੱਡਾ ਖਜ਼ਾਨਾ। ਕਹਿੰਦੇ ਇਹ ਉਹਨਾਂ ਨੂੰ ਹੀ ਪ੍ਰਾਪਤ ਹੁੰਦਾ ਜਿਨ੍ਹਾਂ ਨੂੰ ਸਾਧੂ ਦੀ, ਸੰਤ ਦੀ ਸੰਗਤ ਪ੍ਰਾਪਤ ਹੁੰਦੀ ਆ, ਕਿਉਂਕਿ ਉੱਥੇ ਸਦਾ ਉਹਦਾ ਨਾਮ ਹੀ ਜਪਿਆ ਜਾਂਦਾ। ਕਹਿੰਦੇ ਹੇ ਪਰਮੇਸ਼ਰ ਜੀ, ਨਾਨਕ ਤੇ ਵੀ ਕਿਰਪਾ ਕਰੋ, ਨਾਨਕ ਨੂੰ ਇਹ ਦਾਨ ਬਖਸ਼ੋ ਕਿ ਮੈਂ ਸਦਾ ਹੀ ਤੁਹਾਡੇ ਗੁਣ ਗਾਵਾਂ, ਤੁਹਾਡੀ ਕੀਰਤੀ ਕਰਾਂ।
ਬਿਲਾਵਲ ਮਹੱਲਾ ਪੰਜਵਾਂ। ਰਾਖ ਲਿਏ ਸਤਿਗੁਰ ਕੀ ਸਰਣ, ਜੈ ਜੈਕਾਰ ਹੋਆ ਜਗ ਅੰਤਰ। ਪਾਰ ਬ੍ਰਹਮ ਮੇਰੋ ਤਾਰਨ ਤਰਨ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਜਿਸ ਜੀਵ ਨੂੰ ਪਰਮੇਸ਼ਰ ਨੇ ਗੁਰੂ ਦੀ ਸ਼ਰਨ ਪਾ ਲਿਆ, ਉਸ ਪਰਮੇਸ਼ਰ ਨੇ ਕਹਿੰਦੇ ਉਹਨੂੰ ਇਸ ਸੰਸਾਰ ਤੋਂ ਤਾਰਨ ਦੇ ਲਈ ਗੁਰੂ ਦੀ ਸ਼ਰਨ ਦਿੱਤੀ। ਮੇਰਾ ਪਰਮੇਸ਼ਰ ਕਹਿੰਦੇ ਗੁਰੂ ਦੀ ਸ਼ਰਨ ਪਾ ਕੇ ਜੀਵ ਨੂੰ ਇਸ ਸੰਸਾਰ ਸਾਗਰ ਤੋਂ ਤਾਰ ਦਿੰਦਾ ਹੈ ਤੇ ਉਹ ਜੀਵ ਜੋ ਫਿਰ ਗੁਰੂ ਦੀ ਸ਼ਰਨ ਪੈਂਦੇ ਨੇ, ਉਹਦਾ ਨਾਮ ਜਪਦੇ ਨੇ, ਉਹਨਾਂ ਦੀ ਸੰਸਾਰ ਵਿੱਚ ਬੜੀ ਸ਼ੋਭਾ ਹੁੰਦੀ ਹੈ। ਬਿਸੰਬਰ ਪੂਰਨ ਸੁਖ ਦਾਤਾ, ਸਗਲ ਸਮਗਰੀ ਪੋਖਣ ਭਰਨ। ਥਾਨ ਥਨੰਤਰ ਸਰਬ ਨਿਰੰਤਰ, ਬਲ ਬਲ ਜਾਈ ਹਰ ਕੇ ਚਰਨ। ਕਹਿੰਦੇ ਮੇਰਾ ਪਰਮੇਸ਼ਰ ਸੰਸਾਰ ਨੂੰ ਪਾਲਣ ਵਾਲਾ ਹੈ, ਸਾਨੂੰ ਸੁੱਖ ਦੇਣ ਵਾਲਾ ਦਾਤਾ ਹੈ। ਜੀਵਾਂ ਨੂੰ ਪਾਲਣ ਲਈ ਜੋ ਕੁਛ ਚਾਹੀਦਾ ਹੈ, ਜੋ ਪਦਾਰਥ ਚਾਹੀਦੇ ਨੇ, ਉਹ ਪਰਮੇਸ਼ਰ ਕੋਲ ਸਾਰੇ ਹੀ ਨੇ। ਕਹਿੰਦੇ ਮੈਂ ਪਰਮੇਸ਼ਰ ਤੋਂ, ਜੋ ਸਾਰੀਆਂ ਜਗ੍ਹਾ ਤੇ ਵਿਆਪਕ ਹੈ, ਜੋ ਇੱਕ ਰਸ ਵਿਆਪਕ ਹੈ, ਉਹਦੇ ਚਰਨਾਂ ਤੋਂ ਬਲਿਹਾਰੇ ਜਾਂਦਾ ਹਾਂ। ਜੀ ਜੁਗਤ ਵਸ ਮੇਰੇ ਸੁਆਮੀ, ਸਰਬ ਸਿੱਧ ਤੁਮ ਕਾਰਨ ਕਰਨ। ਆਦ ਜੁਗਾਦ ਪ੍ਰਭ ਰਖਦਾ ਆਇਆ, ਹਰ ਸਿਮਰਤ ਨਾਨਕ ਨਹੀਂ ਡਰਨ। ਕਹਿੰਦੇ ਹੇ ਪਰਮੇਸ਼ਰ ਜੀ, ਸਾਰੇ ਜੀਵਾਂ ਦੀ ਜੀਵਨ ਜੁਗਤ ਤੁਹਾਡੇ ਹੱਥ ਵਸ ਹੈ, ਤੁਹਾਡੇ ਕੋਲ ਸਾਰੀਆਂ ਸਿੱਧੀਆਂ ਨੇ, ਤੁਸੀਂ ਸਭ ਕੁਝ ਕਰਨ ਕਾਰਨ ਸਮਰੱਥ ਹੋ। ਯੁੱਗਾਂ ਦੇ ਸ਼ੁਰੂ ਤੋਂ ਤੁਸੀਂ ਆਪਣੇ ਸੇਵਕਾਂ ਦੀ ਪੈਜ ਰੱਖਦੇ ਆਏ ਹੋ, ਲਾਜ ਰੱਖਦੇ ਹੋਏ ਹੋ। ਕਹਿੰਦੇ ਨਾਨਕ ਜੀ ਕਹਿੰਦੇ ਪਰਮੇਸ਼ਰ ਦਾ ਨਾਮ ਸਿਮਰਨ ਦੇ ਨਾਲ ਜੀਵ ਨੂੰ ਕੋਈ ਡਰ ਨਹੀਂ ਰਹਿ ਜਾਂਦਾ। ਜਿਸ ਜੀਵ ਨੂੰ ਪਰਮੇਸ਼ਰ ਦਾ ਡਰ ਅਦਬ ਹੋ ਗਿਆ, ਉਹਨੂੰ ਸੰਸਾਰ ਦਾ ਹੋਰ ਕੋਈ ਡਰ ਨਹੀਂ ਸਤਾ ਸਕਦਾ। ਰਾਗ ਬਿਲਾਵਲ ਮਹੱਲਾ ਪੰਜਵਾਂ, ਦੋਪਦੇ ਘਰ ਅੱਠਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, ਈਘੈ ਨਿਰਗੁਣ ਊਘੈ ਸਰਗੁਣ, ਕੇਲ ਕਰਤ ਵਿੱਚ ਸੁਆਮੀ ਮੇਰਾ। ਰਹਾਉ।
ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਮੇਰੀ ਕੋਈ ਪਾਇਆ ਨਹੀਂ ਹੈ, ਮੇਰੇ ਕੋਲ ਆਪਦਾ ਮੇਰਾ ਕੁਛ ਵੀ ਨਹੀਂ ਹੈ, ਜੋ ਕੁਛ ਹੈ ਸਭ ਤੇਰਾ ਹੀ ਹੈ। ਕਹਿੰਦੇ ਪਰਮੇਸ਼ਰ ਜੀ, ਤਿੰਨਾਂ ਮਾਇਆ ਦੇ ਗੁਣਾਂ ਵਿੱਚ ਤੂੰ ਆਪ ਹੈ, ਤਿੰਨੇ ਮਾਇਆ ਦੇ ਗੁਣਾਂ ਤੋਂ ਤੂੰ ਬਾਹਰ ਵੀ ਹੈ। ਤਿੰਨੇ ਮਾਇਆ ਦੇ ਗੁਣਾਂ ਵਿੱਚ ਜੀਵਾਂ ਦੇ ਰੂਪ ਵਿੱਚ ਆਪ ਹੈ, ਜਿੱਥੇ ਜੀਵ ਤਿੰਨਾਂ ਗੁਣਾਂ ਦੇ ਵਿੱਚ ਮਾਇਆ ਦੇ ਵਿੱਚ ਉਲਝੇ ਹੋਏ ਨੇ, ਉਹਨਾਂ ਵਿੱਚ ਵੀ ਤੂੰ ਹੀ ਹੈ। ਕਿਤੇ ਕਹਿੰਦੇ ਤੂੰ ਉਹਨਾਂ ਤੋਂ ਨਿਰਲੇਪ ਹੈ। ਤੇ ਉਹਦੇ ਵਿੱਚ ਵਿੱਚ ਕਹਿੰਦੇ ਜਿਹੜੀ ਹੈਗੀ ਆ ਖੇਡ ਦੀ, ਸੰਸਾਰ ਦੀ ਖੇਡ ਤੂੰ ਰਚਾਈ ਆ। ਇੱਕ ਪਾਸੇ ਮਾਇਆ ਦੇ ਗੁਣਾਂ ਦੇ ਵਿੱਚ ਹੈ, ਇੱਕ ਪਾਸੇ ਮਾਇਆ ਦੇ ਜਿਹੜੇ ਗੁਣ ਨੇ ਤਿੰਨੇ, ਉਹਨਾਂ ਤੋਂ ਤੂੰ ਬਾਹਰ ਹੈ। ਇਹਨਾਂ ਦੇ ਵਿੱਚ ਹੀ ਸੰਸਾਰ ਦੀ ਖੇਡ ਰਚਾਈ ਹੈ ਤੂੰ। ਨਗਰ ਮਹਿ ਆਪ ਬਾਹਰ ਫੁਨ ਆਪਨ, ਪ੍ਰਭ ਮੇਰੇ ਕੋ ਸਗਲ ਬਸੇਰਾ। ਆਪੇ ਹੀ ਰਾਜਨ ਆਪੇ ਹੀ ਰਾਇਆ, ਕਹਿ ਕਹਿ ਠਾਕੁਰ ਕਹਿ ਕਹਿ ਚੇਰਾ। ਕਹਿੰਦੇ ਸਰੀਰ ਰੂਪੀ ਜਿਹੜਾ ਨਗਰ ਹੈਗਾ, ਇਹਦੇ ਵਿੱਚ ਵੀ ਪਰਮੇਸ਼ਰ ਆਪ ਹੈ ਤੇ ਇਹ ਤੋਂ ਬਾਹਰ ਵੀ ਹੈ। ਹਰ ਇੱਕ ਜਗ੍ਹਾ ਤੇ ਪਰਮੇਸ਼ਰ ਦਾ ਬਸੇਰਾ ਹੈ, ਵਸੇਬਾ ਹੈ। ਕਿਤੇ ਰਾਜਾ ਬਣਿਆ ਹੋਇਆ, ਕਿਤੇ ਪਰਜਾ ਬਣਿਆ ਹੋਇਆ, ਕਿਤੇ ਮਾਲਕ ਬਣਿਆ ਹੋਇਆ, ਕਿਤੇ ਸੇਵਕ ਬਣਿਆ ਹੋਇਆ, ਕਿਉਂਕਿ ਹਰ ਇੱਕ ਵਿੱਚ ਹੈ ਉਹਦੀ ਜੋਤ। ਕਾ ਕੋ ਦੁਰਾਊ ਕਾ ਸਿਉ ਬਲ ਬੰਚਾ, ਜਹ ਜਹ ਪੇਖੂੰ ਤਹ ਤਹ ਨੇਰਾ। ਸਾਧ ਮੂਰਤ ਗੁਰ ਭੇਟਿਓ ਨਾਨਕ, ਮਿਲ ਸਾਗਰ ਬੂੰਦ ਨਹੀਂ ਅਨਹੇਰਾ। ਕਹਿੰਦੇ ਹੇ ਪਰਮੇਸ਼ਰ ਜੀ, ਜਿੱਥੇ ਵੀ ਦੇਖੀਏ ਤੂੰ ਹਰ ਇੱਕ ਜਗ੍ਹਾ ਤੇ ਹੈ ਤੇ ਹਰ ਇੱਕ ਦੇ ਨੇੜੇ ਹੈ। ਫਿਰ ਕਿਹਦੇ ਨਾਲ ਠੱਗੀ ਕਰੀਏ, ਕਿਹਦੇ ਨਾਲ ਦਵੈਤ ਕਰੀਏ, ਜਦ ਹਰ ਇੱਕ ਦੇ ਵਿੱਚ ਹੈ ਹੀ ਤੂੰ। ਜਿਸ ਜੀਵ ਨੂੰ ਕਹਿੰਦੇ ਕਿਸੇ ਪਵਿੱਤਰ ਗੁਰੂ ਦਾ ਸੰਗ ਪ੍ਰਾਪਤ ਹੋ ਜਾਂਦਾ ਹੈ, ਨਾਨਕ ਜੀ ਕਹਿੰਦੇ ਨੇ ਉਸ ਨੂੰ ਇਸ ਗੱਲ ਦੀ ਸਮਝ ਪੈ ਜਾਂਦੀ ਹੈ ਵੀ ਜਿਹੜੀ ਸਾਗਰ ਦੀ ਬੂੰਦ ਆ, ਜਦੋਂ ਉਹ ਸਾਗਰ ਦੇ ਵਿੱਚ ਮਿਲ ਜਾਂਦੀ ਆ, ਫਿਰ ਸਾਗਰ ਨਾਲੋਂ ਵੱਖਰੀ ਨਹੀਂ ਦਿਸਦੀ। ਜਿਸ ਜੀਵ ਦਾ ਪਰਮੇਸ਼ਰ ਦੇ ਨਾਲ ਮਿਲਾਪ ਹੋ ਜਾਂਦਾ, ਉਹ ਜੀਵ ਫਿਰ ਪਰਮੇਸ਼ਰ ਤੋਂ ਵੱਖਰਾ ਨਹੀਂ ਦਿਸਦਾ। ਜਿਵੇਂ ਬੂੰਦ ਮਿਲੀ ਸਾਗਰ ਦੇ ਵਿੱਚ, ਸਾਗਰ ਤੋਂ ਵੱਖ ਨਹੀਂ ਹੁੰਦੀ, ਜਿਸ ਦਾ ਮਿਲਾਪ ਪਰਮੇਸ਼ਰ ਨਾਲ ਹੋ ਗਿਆ, ਉਹ ਵੀ ਫਿਰ ਵੱਖ ਨਹੀਂ ਹੁੰਦਾ। ਕਹਿਣਾ ਵੀ ਤੋਰੀ ਨਾ ਟੁੱਟੈ ਛੋਰੀ ਨਾ ਛੂਟੇ, ਐਸੀ ਮਾਧੋ ਖਿੰਚ ਤਨੀ। ਇਹ ਜਿਹੜੀ ਪ੍ਰੀਤ ਆ, ਜਦੋਂ ਉਹਦੇ ਚਰਨਾਂ ਨਾਲ ਪੈ ਜਾਂਦੀ ਆ ਨਾ, ਫਿਰ ਇਹ ਟੁੱਟਦੀ ਨਹੀਂ ਗੀ, ਨਾ ਹੀ ਛੱਡ ਹੁੰਦੀ ਆ। ਬੜੀ ਪੱਕੀ ਪ੍ਰੀਤ ਪੈ ਜਾਂਦੀ ਆ ਜਦੋਂ ਪਰਮੇਸ਼ਰ ਦੀ ਦਇਆ ਹੁੰਦੀ ਆ।
ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।